ਮਨੁੱਖ ਨੇ ਆਪਣੇ ਜੀਵਨ ਦੇ ਅੰਦਰ ਰੱਬ ਨਾਲ ਪਿਆਰ ਪੈਦਾ ਕਰ ਲਿਆ ਨਾ, ਤੇ ਚੰਗੇ ਗੁਣਾਂ ਦੇ ਨਾਲ ਜਿਹੜਾ ਅੰਦਰੋਂ ਦੀ ਭਰਪੂਰ ਹੋ ਗਿਆ, ਫਿਰ ਬਾਹਰੋਂ ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਬਾਹਰੋਂ ਦੀ ਉਹਨੇ ਪਾਹੁਲ ਆਪੇ ਛਕ ਲੈਣੀ ਹੈ, ਉਹਨੇ ਪੰਜ ਕਕਾਰ ਆਪੇ ਧਾਰਨ ਕਰ ਲੈਣੇ ਨੇ, ਉਹਨੂੰ ਕਹਿਣ ਦੀ ਲੋੜ ਨਹੀਂ ਪਵੇਗੀ। ਅੱਜ ਕਈ ਵਾਰੀ ਨਾ ਕਈ ਸੱਜਣਾਂ ਦੇ ਫੋਨ ਆਉਂਦੇ ਨੇ, ਜਾਂ ਜਦੋਂ ਕਿਤੇ ਜਾਈਦਾ ਪ੍ਰੋਗਰਾਮ ਵਾਸਤੇ ਤਾਂ ਪ੍ਰਬੰਧਕ ਸੱਜਣ ਕਈ ਵਾਰੀ ਕਹਿੰਦੇ ਨੇ, ਵੇਖੋ ਜੀ ਤੁਸੀਂ ਨਾ ਅੰਮ੍ਰਿਤ ਛਕਣ ਬਾਰੇ ਕਿਹੋ ਵੀ ਜਿੰਨੀ ਵੀ ਸੰਗਤ ਉੱਥੇ ਆਈ ਹੋਏਗੀ ਸਾਰਿਆਂ ਨੂੰ ਕਿਹੋ ਜੀ ਵੀ ਜਿਨ੍ਹਾਂ ਜਿਨ੍ਹਾਂ ਨੇ ਹਜੇ ਤੱਕ ਪਾਹੁਲ ਨਹੀਂ ਲਈ ਉਹ ਪਾਹੁਲ ਲੈਣ, ਤੁਸੀਂ ਇਹ ਆਖਿਓ। ਮੈਂ ਹਰ ਥਾਂ ਦੇ ਉੱਤੇ ਇੱਕ ਬੇਨਤੀ ਕਰਦਾ ਹੁੰਨਾ, ਅਸੀਂ ਪਤਾ ਕੀ ਕੀਤਾ, ਅਸੀਂ ਲੋਕਾਂ ਨੂੰ ਬਾਰ-ਬਾਰ ਇਹ ਗੱਲ ਆਖੀ ਹੈ, ਪਾਹੁਲ ਲਓ, ਪਾਹੁਲ ਲਓ, ਅੰਮ੍ਰਿਤ ਛਕੋ। ਅਸੀਂ ਬਾਰ-ਬਾਰ ਇਹ ਗੱਲਾਂ ਕੀਤੀਆਂ ਨੇ, ਪਰ ਉਹਦਾ ਆਊਟਪੁੱਟ ਕੋਈ ਬਹੁਤਾ ਵਧੀਆ ਨਹੀਂ ਹੈ। ਲੋਕ ਸੁਣ ਕੇ ਚੱਲ ਜਾਂਦੇ ਨੇ ਘਰਾਂ ਨੂੰ, ਪਰ ਪਾਹੁਲ ਲੈਣ ਵਾਲੇ ਬੜੇ ਘੱਟ ਹੁੰਦੇ ਨੇ, ਕਕਾਰ ਤਨ ਦੇ ਉੱਤੇ ਧਾਰਨ ਕਰਨ ਵਾਲੇ ਬਹੁਤ ਘੱਟ ਹੁੰਦੇ ਨੇ। ਪਤਾ ਕਿਉਂ? ਕਿਉਂਕਿ ਅਸੀਂ ਕਹਿ ਰਹੇ ਹਾਂ, ਸਾਡੇ ਕਹਿਣ ਦਾ ਬਹੁਤਾ ਅਸਰ ਨਹੀਂ ਜੇ ਹੋਣਾ। ਕਾਰਨ ਪਤਾ ਕੀ ਹੈ? ਕਾਰਨ ਇਹ ਹੈ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਜਿਨ੍ਹਾਂ ਨੇ ਹਜੇ ਤੱਕ ਕਦੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਆਪ ਪੜ੍ਹ ਕੇ ਹੀ ਨਹੀਂ ਵੇਖਿਆ, ਜਿਨ੍ਹਾਂ ਨੇ ਹਜੇ ਤੱਕ ਧਿਆਨ ਨਾਲ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਜਿਹੜੀ ਜਪਜੀ ਸਾਹਿਬ ਹੈ ਉਹਦੀਆਂ ਪੰਜ ਪੌੜੀਆਂ ਵੀ ਨਹੀਂ ਵਿਚਾਰੀਆਂ ਹੋਣੀਆਂ। ਅਸੀਂ ਉਹਨਾਂ ਨੂੰ ਕਹਿਣਾ ਸ਼ੁਰੂ ਕਰਤਾ ਆਹ ਕੰਮ ਕਰੋ, ਆਹ ਕੰਮ ਕਰੋ। ਖਾਸ ਕਰ ਮੈਂ ਕਈ ਥਾਵਾਂ ਉੱਤੇ ਵੇਖਦਾ ਹੁੰਦਾ, ਕੋਈ ਹੋਵੇ ਨਾ ਪਤਿਤ, ਕੋਈ ਮੋਨਾ ਹੋਵੇ ਜਿਹਨੇ ਕੇਸ ਕਤਲ ਕੀਤੇ ਹੋਣ, ਪੈਦਾ ਭਾਵੇਂ ਸਿੱਖ ਪਰਿਵਾਰ ਦੇ ਵਿੱਚ ਹੀ ਹੋਇਆ ਹੋਵੇ ਤੇ ਉਹਨੇ ਕੇਸ ਕਤਲ ਕੀਤੇ ਹੋਣ ਜਾਂ ਦਾੜ੍ਹੀ ਕਤਲ ਕੀਤੀ ਹੋਵੇ, ਮੇਰੇ ਵਰਗੇ ਕਈ ਪ੍ਰਚਾਰਕ ਆਉਣਗੇ, ਉਹ ਖਰੀ ਖੋਟੀ ਉਹਨੂੰ ਸੁਣਾਉਣੀ ਸ਼ੁਰੂ ਕਰ ਦਿੰਦੇ ਨੇ। ਹੁਣ ਹੁੰਦਾ ਕੀ ਹੈ, ਜਦੋਂ ਤੁਸੀਂ ਕਿਸੇ ਨੂੰ ਇੱਦਾਂ ਕਹੋਗੇ ਵੀ ਤੂੰ ਗਲਤ ਹੈ, ਤੂੰ ਵਾਲ ਕੱਟੇ ਨੇ, ਤੂੰ ਇਹ ਕੀਤਾ, ਤੂੰ ਉਹ ਕੀਤਾ, ਪਤਾ ਕੀ ਹੋਏਗਾ? ਉਹ ਅਗਲੀ ਵਾਰੀ ਗੁਰਦੁਆਰੇ ਨਹੀਂ ਆਊਗਾ। ਉਹ ਕਹੇਗਾ ਇੱਥੇ ਤਾਂ ਮੈਨੂੰ ਗਾਲਾਂ ਹੀ ਪੈਂਦੀਆਂ ਨੇ, ਮੈਂ ਜਾ ਕੇ ਲੈਣਾ ਕੀ ਹੈ ਉੱਥੇ। ਇਹ ਤਰੀਕਾ ਗਲਤ ਹੈ। ਅਸਲ ਦੇ ਵਿੱਚ ਇਹ ਕਿਸੇ ਨੂੰ ਕਹਿਣਾ ਵੀ ਤੂੰ ਇਹ ਕੰਮ ਕਰ, ਤੂੰ ਕੇਸ ਰੱਖ ਲੈ ਜਾਂ ਤੂੰ ਪੰਜ ਕਕਾਰਾਂ ਦਾ ਧਾਰਨੀ ਹੋ ਜਾ, ਇਹ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਪਤਾ ਕੀ ਹੈ, ਜਿਸ ਦਿਨ ਮੈਨੂੰ ਆਪ ਬਾਣੀ ਨੂੰ ਪੜ੍ਹਨਾ ਤੇ ਵਿਚਾਰਨਾ ਆ ਗਿਆ ਨਾ, ਜਿਸ ਦਿਨ ਮੈਨੂੰ ਆਪ ਬਾਣੀ ਨੂੰ ਪੜ੍ਹਨਾ ਤੇ ਆਪ ਬਾਣੀ ਨੂੰ ਸਮਝਣਾ ਵਿਚਾਰਨਾ ਆ ਗਿਆ, ਉਹ ਦਿਨ ਦੂਰ ਨਹੀਂ ਹੈ ਕਿ ਜਿਸ ਦਿਨ ਮੈਂ ਆਪੇ ਹੀ ਪਾਹੁਲ ਲੈ ਲੈਣੀ ਹੈ, ਜਿਸ ਦਿਨ ਮੈਂ ਪੰਜਾਂ ਕਕਾਰਾਂ ਦਾ ਧਾਰਨੀ ਆਪੇ ਹੀ ਹੋ ਜਾਣਾ।
ਹੁਣ ਸਾਡਾ ਹਿਸਾਬ ਕੀ, ਅਸੀਂ ਬੰਦੇ ਨੂੰ ਕਈ ਵਾਰੀ ਫੋਰਸ ਕਰ ਕਰਕੇ ਨਾ ਪੰਜ ਕਕਾਰ ਤੇ ਪਵਾ ਦਿੰਦੇ ਆ, ਪਰ ਬਹੁਤੇ ਉਹ ਬੰਦੇ ਜਿਨ੍ਹਾਂ ਨੇ ਕਕਾਰ ਧਾਰਨ ਕੀਤੇ, ਉਹ ਡੇਰੇਦਾਰਾਂ ਦੇ ਕੋਲ ਵੀ ਵੇਖੇ ਗਏ। ਫਿਰ ਉਹ ਪਖੰਡੀ ਬਾਬਿਆਂ ਕੋਲ ਵੀ ਜਾਂਦੇ ਨੇ, ਉਹ ਜੋਤਸ਼ੀਆਂ ਕੋਲ ਵੀ ਤੁਰੇ ਹੋਏ ਨੇ। ਪੰਜਾਬ ਦੇ ਵਿੱਚ ਕਬਰਾਂ ਦੇ ਉੱਤੇ ਮੱਥੇ ਟੇਕਦੇ ਬੰਦੇ ਮੈਂ ਆਪ ਵੇਖੇ ਨੇ, ਜਿਨ੍ਹਾਂ ਨੇ ਚੌੜੇ ਚੌੜੇ ਗਾਤਰੇ ਪਾਏ ਹੋਏ ਨੇ। ਕਾਰਨ ਕੀ ਹੈ? ਉਹਨਾਂ ਨੂੰ ਫੋਰਸ ਕਰਕੇ ਪਾਹੁਲ ਤੇ ਛਕਾਤੀ ਹੈ, ਪੰਜ ਕਕਾਰਾਂ ਦਾ ਧਾਰਨੀ ਤੇ ਕਰਾਤਾ ਉਹਨਾਂ ਨੂੰ, ਪਰ ਉਹਨਾਂ ਦੇ ਪੱਲੇ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਨਹੀਂ ਹੈਗਾ। ਸਭ ਤੋਂ ਮੇਨ ਗੱਲ ਪਤਾ ਕੀ ਹੈ? ਉਹ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਡੇ ਜੀਵਨ ਦੇ ਅੰਦਰ ਹੋਵੇ। ਜਿਸ ਮਨੁੱਖ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੀ ਵਿਚਾਰਧਾਰਾ ਆ ਗਈ ਨਾ, ਜਿਹੜਾ ਅੰਦਰੋਂ ਦੀ ਸਿੱਖ ਬਣ ਗਿਆ, ਬਾਹਰੋਂ ਦੀ ਪੰਜ ਕਕਾਰਾਂ ਦਾ ਧਾਰਨੀ ਉਹਨੇ ਆਪੇ ਹੋ ਜਾਣਾ। ਅੱਜ ਕੀ ਹੈ? ਅੱਜ ਬਾਹਰੋਂ ਦੀ ਸ਼ਕਲ ਕਰਕੇ ਸਿੱਖ ਦਿਸ ਰਿਹਾ ਹੈ, ਪਰ ਅੰਦਰੋਂ ਦੀ ਬੰਦਾ ਸਿੱਖ ਨਹੀਂ ਹੈ। ਅੱਜ ਬਾਹਰੋਂ ਦੀ ਸ਼ਕਲ ਕਰਕੇ ਖਾਲਸਾ ਨਜ਼ਰ ਆ ਰਿਹਾ ਹੈ, ਪਰ ਅੰਦਰੋਂ ਦੀ ਖਾਲਸਾ ਨਹੀਂ ਹੈ, ਕਿਉਂਕਿ ਸਾਰਾ ਦਾ ਸਾਰਾ ਜ਼ੋਰ ਅਸੀਂ ਬਾਹਰ ਲਾ ਦਿੱਤਾ, ਜ਼ੋਰ ਲਾਉਣਾ ਸੀ ਅੰਦਰ। ਜ਼ੋਰ ਲਾਉਣਾ ਸੀ ਅੰਦਰ ਕਿ ਮੈਂ ਮਨ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਾਂ, ਵਿਚਾਰਾਂ, ਆਪਣੇ ਜੀਵਨ ਦੇ ਅੰਦਰ ਕਮਾਵਾਂ। ਉੱਦਮ ਇਸ ਪਾਸੇ ਹੋਣਾ ਚਾਹੀਦਾ ਸੀ। ਨੌਜਵਾਨ ਨੂੰ ਜੇ ਕਹਿਣਾ ਸੀ ਨਾ ਵੀ ਭਲਿਆ ਤੂੰ ਇਸ ਪਾਸੇ ਨੂੰ ਆ, ਉਹਨੂੰ ਸਿੱਧਾ ਕਹਿਣ ਦੀ ਲੋੜ ਨਹੀਂ ਸੀ, ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਨਾਲ ਜੋੜਨ ਦੀ ਲੋੜ ਸੀ। ਕਲਾਸ ਲਾਈ ਜਾਂਦੀ, ਨੌਜਵਾਨਾਂ ਦੀ ਕਲਾਸ ਲੱਗਦੀ, ਕਿਤੇ ਮਾਂ-ਬਾਪ ਬੱਚਿਆਂ ਨੂੰ ਕੁਝ ਦੱਸਦੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਬਾਰੇ ਦੇ ਵਿੱਚ, ਸਮਝਾਉਂਦੇ ਕੁਝ ਵੀ ਗੁਰੂ ਮਾਂ-ਬਾਪ ਦਾ ਫਰਜ਼ ਸੀਗਾ। ਮਾਫ ਕਰਿਓ, ਮਾਂ-ਬਾਪ ਅਵੇਸਲੇ ਹੋਏ ਤਾਂ ਬੱਚੇ ਬਹੁਤ ਇਸ ਪਾਸੇ ਨੂੰ ਤੁਰ ਪਏ। ਅਸੀਂ ਹੋਰ ਸਭ ਕੁਝ ਕੀਤਾ ਬਾਹਰਲੇ ਤੌਰ ਦੇ ਉੱਤੇ, ਪਰ ਬੱਚਿਆਂ ਨੂੰ ਆਪ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨਹੀਂ ਸਮਝਾ ਸਕੇ। ਅਸੀਂ ਇੱਥੇ ਨਾਕਾਮ ਹੋਏ ਹਾਂ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸੱਚ ਆਪਣੇ ਬੱਚਿਆਂ ਨੂੰ ਨਹੀਂ ਦੱਸ ਸਕੇ। ਹਾਂ, ਬਥੇਰੀਆਂ ਝੂਠੀਆਂ ਕਹਾਣੀਆਂ ਸੁਣਾ ਦਿੱਤੀਆਂ ਨੇ ਆਪਣੇ ਬੱਚਿਆਂ ਨੂੰ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਬਹੁਤ ਫੇਕ ਸਟੋਰੀਜ਼ ਜਿਹੜੀਆਂ ਗੁਰੂ ਸਾਹਿਬ ਦੇ ਨਾਮ ਦੇ ਨਾਲ ਜੋੜੀਆਂ ਗਈਆਂ, ਉਹ ਪਤਾ ਹੋਣਗੀਆਂ ਸਾਡੇ ਬੱਚਿਆਂ ਨੂੰ, ਪਰ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਸੱਚ ਨਹੀਂ ਪਤਾ ਹੋਵੇਗਾ। ਇੱਕ ਗੱਲ ਚੇਤੇ ਰੱਖਿਓ ਗੁਰੂ ਸਵਾਰਿਓ, ਜਿਸ ਦਿਨ ਸਾਡੇ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਸੱਚ ਸਮਝ ਆ ਗਿਆ ਨਾ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪਵੇਗੀ ਵੀ ਤੁਸੀਂ ਇਸ ਪਾਸੇ ਨੂੰ ਆਓ, ਉਹਨਾਂ ਨੇ ਆਟੋਮੈਟਿਕਲੀ ਆਪੇ ਹੀ ਇਸ ਪਾਸੇ ਨੂੰ ਆ ਜਾਣਾ। ਪਰ ਲੋੜ ਹੈ ਵੀ ਉਹਨਾਂ ਤੱਕ ਸੱਚ ਪਹੁੰਚਾਇਆ ਕਿਵੇਂ ਜਾਵੇ, ਉਹਦੇ ਵਾਸਤੇ ਉੱਦਮ ਸਭ ਨੂੰ ਕਰਨਾ ਪੈਣਾ। ਇਹ ਕੇਵਲ ਪ੍ਰਚਾਰਕਾਂ ਦੀ ਜ਼ਿੰਮੇਵਾਰੀ ਨਹੀਂ ਹੈ ਵੀ ਪ੍ਰਚਾਰਕ ਆਏਗਾ ਤੇ ਕਥਾ ਕਰੇਗਾ ਤੇ ਉਹ ਦੱਸ ਕੇ ਜਾਏਗਾ। ਇਹ ਮਾਂ-ਬਾਪ ਦੀ ਜ਼ਿੰਮੇਵਾਰੀ ਵੀ ਹੈ, ਇਹ ਦਾਦਾ ਦਾਦੀ ਦੀ ਜ਼ਿੰਮੇਵਾਰੀ ਵੀ ਹੈ, ਇਹ ਨਾਨਾ ਨਾਨੀ ਦੀ ਜ਼ਿੰਮੇਵਾਰੀ ਵੀ ਹੈ, ਇਹ ਹਰ ਕਿਸੇ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਲਾਇਕ ਹੋਣ, ਤੇ ਉਸ ਤੋਂ ਪਹਿਲਾਂ ਪਰਿਵਾਰ ਦੇ ਵੱਡਿਆਂ ਨੂੰ ਲਾਇਕ ਹੋਣਾ ਪਵੇਗਾ। ਪਰਿਵਾਰ ਵਿੱਚ ਜਿਹੜੇ ਵੱਡੇ ਨੇ ਉਹਨਾਂ ਨੂੰ ਲਾਇਕ ਹੋਣਾ ਪਏਗਾ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਵਾਕਈ ਖਾਲਸਾ ਬਣਨ, ਉਸ ਤੋਂ ਪਹਿਲਾਂ ਵੱਡਿਆਂ ਨੂੰ ਖਾਲਸਾ ਬਣਨਾ ਪਵੇਗਾ।
ਜਿਸ ਦਿਨ ਅਸੀਂ ਮਨ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨਾਲ ਜੁੜ ਗਏ, ਬੜਾ ਸੌਖਾ ਕੰਮ, ਕੋਈ ਬਹੁਤਾ ਔਖਾ ਕੰਮ ਨਹੀਂ ਹੈ। ਅਸੀਂ ਸਿੱਖੀ ਨੂੰ ਨਾ ਇੰਨਾ ਔਖਾ ਬਣਾ ਕੇ ਰੱਖਤਾ, ਕਿਉਂਕਿ ਸਾਡੇ ਸਾਹਮਣੇ ਇਦਾਂ ਦੀਆਂ ਲਾਈਨਾਂ ਬਾਰ-ਬਾਰ ਦੁਹਰਾਈਆਂ ਗਈਆਂ, ਸਿੱਖੀ ਖੰਡਿਓ ਤਿੱਖੀ, ਸਿੱਖੀ ਖੰਡਿਓ ਤਿੱਖੀ। ਆਮ ਲੋਕਾਂ ਨੂੰ ਲੱਗਣ ਲੱਗਾ ਪਤਾ ਨਹੀਂ ਕਿੰਨੀ ਕੁ ਤਿੱਖੀ ਹੋਣੀ, ਕਿਤੇ ਚੁੱਭ ਹੀ ਨਾ ਜਾਵੇ, ਸਾਈਡ ਤੇ ਹੀ ਹੋ ਜਾਓ। ਆਮ ਲੋਕਾਂ ਨੂੰ ਸ਼ਾਇਦ ਇੰਝ ਹੀ ਲੱਗਾ ਵੀ ਬਹੁਤ ਤਿੱਖੀ ਹੈ ਜੀ। ਉਹ ਕਹਿੰਦੇ ਫਿਰ ਦੂਰ ਹੀ ਹੋ ਜਾਓ, ਇੰਨੀ ਤਿੱਖੀ ਦੇ ਲਾਗੇ ਜਾ ਕੇ ਲੈਣਾ ਕੀ ਹੈ। ਪਰ ਨਹੀਂ, ਇਹ ਗੱਲ ਨਹੀਂ ਹੈ। ਗੁਰੂ ਸਾਹਿਬ ਤੇ ਨਿਤ ਆਵਾਜ਼ਾਂ ਮਾਰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਗੁਰੂ ਤੇ ਨਿਤ ਆਵਾਜ਼ਾਂ ਮਾਰ ਰਿਹਾ, ਸਿੱਖਾ ਆ, ਆਪ ਬਾਣੀ ਨੂੰ ਪੜ੍ਹ, ਆਪ ਬਾਣੀ ਨੂੰ ਵਿਚਾਰ। ਮੈਂ ਤਾਂ ਹਰ ਥਾਂ ਤੇ ਬੇਨਤੀ ਕਰਦਾ ਹੁੰਨਾ, ਬਹੁਤਾ ਨਹੀਂ, ਜੇ ਕਿਸੇ ਨੇ ਸ਼ੁਰੂਆਤ ਹੀ ਕਰਨੀ ਹੈ ਨਾ, ਬਹੁਤਾ ਨਹੀਂ, ਰੋਜ਼ਾਨਾ ਦਾ ਇੱਕ ਸ਼ਬਦ ਲੈ ਲਓ ਭਾਵੇਂ, ਉਹਨੂੰ ਬੜੇ ਹੀ ਪਿਆਰ ਦੇ ਨਾਲ ਪਹਿਲਾਂ ਪੜ੍ਹੋ, ਉਹਦੇ ਅਰਥਾਂ ਨੂੰ ਵਿਚਾਰੋ, ਸਮਝਣ ਦਾ ਯਤਨ ਕਰੋ ਕਿ ਗੁਰੂ ਸਾਹਿਬ ਮੈਨੂੰ ਕੀ ਸਮਝਾ ਰਹੇ ਨੇ। ਜੋ ਸਮਝ ਆਇਆ ਨਾ, ਉਹਨੂੰ ਆਪਣੇ ਜੀਵਨ 'ਚ ਕਮਾਉਣਾ ਸ਼ੁਰੂ ਕਰ ਦਿਓ। ਦੇਖਿਓ ਜ਼ਿੰਦਗੀ ਕਿਵੇਂ ਤਬਦੀਲ ਹੁੰਦੀ ਹੈ। ਬਹੁਤਾ ਨਹੀਂ, ਕੇਵਲ ਇੱਕ ਸ਼ਬਦ। ਜੇ ਇਹ ਸਾਡੀ ਰੋਜ਼ ਦੀ ਪ੍ਰੈਕਟਿਸ ਬਣ ਜਾਵੇ ਨਾ, ਰੋਜ਼ ਦੀ ਪ੍ਰੈਕਟਿਸ ਬਣ ਜਾਵੇ, ਫਿਰ ਕੇਵਲ ਕੱਪੜਿਆਂ ਦੀ ਗੱਲ ਨਹੀਂ, ਅੰਦਰੋਂ ਵੀ ਖਾਲਸੇ ਹੋ ਜਾਵਾਂਗੇ, ਫਿਰ ਅੰਦਰੋਂ ਵੀ ਸਿੱਖ ਹੋ ਜਾਵਾਂਗੇ। ਜਿਸ ਸਿੱਖ ਦੀ ਗੱਲ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਕਰਦੀ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੈ ਭਾਣੇ ਵਿੱਚ ਆਵੇ। ਉਹ ਸਿੱਖ ਜਿਹੜਾ ਹਮੇਸ਼ਾ ਹੀ ਗੁਰੂ ਦੇ ਭਾਣੇ ਵਿੱਚ ਤੁਰਦਾ, ਫਿਰ ਉਹ ਖਾਲਸਾ ਬਣ ਜਾਵਾਂਗੇ। ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਹ ਜਾਨੀ। ਇੱਥੇ ਗੱਲ ਹੈ ਬਾਣੀ ਨਾਲ ਸਾਡੀ ਸਾਂਝ ਪਵੇ ਹਰ ਕਿਸੇ ਦੀ, ਭਾਵੇਂ ਉਹ ਛੋਟਾ ਬੱਚਾ ਹੋਵੇ ਜਾਂ ਘਰ ਦੇ ਵਿੱਚ ਬਜ਼ੁਰਗ ਹੋਵੇ ਕੋਈ। ਸਾਨੂੰ ਸਾਰਿਆਂ ਨੂੰ ਹੀ ਆਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਨਾ ਚਾਹੀਦਾ, ਵਿਚਾਰਨਾ ਚਾਹੀਦਾ, ਜੀਵਨ ਦੇ ਵਿੱਚ ਕਮਾਉਣਾ ਚਾਹੀਦਾ, ਤਾਂ ਅਸੀਂ ਖਾਲਸਾ ਬਣ ਸਕਦੇ ਹਾਂ। ਇੱਥੇ ਕੇਵਲ ਪਹਿਰਾਵੇ ਦੀ ਗੱਲ ਨਹੀਂ। ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨਾਲ ਜੁੜ ਗਿਆ, ਹਾਂ ਇਹ ਗੱਲ ਚੇਤੇ ਰੱਖਿਓ, ਉਹਨੂੰ ਬਾਕੀ ਗੱਲਾਂ ਆਪੇ ਸਮਝ ਆ ਜਾਣੀਆਂ, ਉਹਨੇ ਸਾਬਤ ਸੂਰਤ ਆਪੇ ਹੋ ਜਾਣਾ, ਕਿਉਂਕਿ ਬਾਣੀ ਨੇ ਉਹਨੂੰ ਦੱਸ ਦੇਣਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਕਿ ਮਾਲਕ ਦੇ ਹੁਕਮ ਦੇ ਵਿੱਚ ਰਹਿਣਾ। ਤੇ ਕੇਸ ਵੀ ਤੇ ਮਾਲਕ ਦੇ ਹੁਕਮ ਦੇ ਵਿੱਚ ਹੀ ਆ ਰਿਹਾ, ਫਿਰ ਉਹ ਕੇਸ ਕਤਲ ਕਿਉਂ ਕਰੇਗਾ? ਦਾੜ੍ਹੀ ਵੀ ਤੇ ਮਾਲਕ ਦੇ ਹੁਕਮ ਦੇ ਵਿੱਚ ਹੀ ਆ ਰਹੀ, ਫਿਰ ਉਹ ਦਾੜ੍ਹੀ ਕਤਲ ਕਿਉਂ ਕਰੇਗਾ? ਉਹਨੂੰ ਪਤਾ ਲੱਗ ਗਿਆ ਨਾ, ਮੇਰੇ ਗੁਰੂ ਨੇ ਆਖਿਆ ਪੰਜਾਂ ਕਕਾਰਾਂ ਦਾ ਧਾਰਨੀ ਹੋਣਾ, ਉਹਨੇ ਹੋ ਜਾਣਾ। ਕਿਉਂ? ਗੁਰਬਾਣੀ ਦੀ ਵਿਚਾਰ ਸਮਝ ਆ ਗਈ। ਤੇ ਜਿਸ ਬੰਦੇ ਦੇ ਕੋਲ ਗੁਰਬਾਣੀ ਦੀ ਵਿਚਾਰ ਨਹੀਂ ਹੈ, ਅਸੀਂ ਉਹਨੂੰ ਧੱਕੇ ਨਾਲ ਬਾਹਰੋਂ ਕਕਾਰ ਪਵਾ ਦਈਏ, ਫਿਰ ਉਹ ਜੋਤਸ਼ੀਆਂ ਪਾਉਂਦਿਆਂ ਕੋਈ ਧੱਕੇ ਖਾਂਦਾ ਹੋਇਆ ਤੁਹਾਨੂੰ ਮਿਲ ਹੀ ਜਾਏਗਾ, ਕਕਾਰ ਪਾ ਕੇ ਜਾਏਗਾ ਉਸ ਪਾਸੇ ਨੂੰ। ਫਿਰ ਲੋਕੀ ਪਤਾ ਕੀ ਕਹਿੰਦੇ ਨੇ? ਫਿਰ ਕਹਿੰਦੇ ਜੀ ਆਹ ਬਹੁਤੇ ਵੇਖੇ ਜੀ ਗਾਤਰਿਆਂ ਵਾਲੇ, ਉਹ ਵੀ ਬਾਬਿਆਂ ਕੋਲ ਤੁਰੇ ਫਿਰਦੇ ਨੇ, ਜੋਤਸ਼ੀਆਂ ਕੋਲ ਜਾਂਦੇ ਫਿਰਦੇ ਨੇ।
ਤੇ ਅਸੀਂ ਕੀ ਕਰਨਾ ਹੈ ਗਾਤਰਾ ਪਾ ਕੇ? ਉਹ ਇਦਾਂ ਦੇ ਐਕਸਕਿਊਜ਼ ਦੇਣੇ ਸ਼ੁਰੂ ਕਰ ਦਿੰਦੇ। ਆਮ ਲੋਕਾਂ ਦੀ ਆਦਤ ਹੈ ਨਾ, ਜਿਨ੍ਹਾਂ ਨੇ ਆਪ ਕੰਮ ਕਰਨਾ ਨਹੀਂ, ਐਕਸਕਿਊਜ਼ ਲੱਭਣਾ ਉਹਨਾਂ ਨੇ। ਪਰ ਗੱਲ ਤਾਂ ਇਹ ਸਮਝਣ ਵਾਲੀ ਵੀ ਉਹਨਾਂ ਦੇ ਪੱਲੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਹੀ ਨਹੀਂ, ਉਹ ਤਾਂ ਜਾਂਦੇ ਨੇ ਉੱਥੇ। ਉਹਨਾਂ ਨੇ ਬਾਹਰੋਂ ਦੀ ਡਰੈਸ ਪਾ ਲਈ ਹੈ। ਜਿਵੇਂ ਮੇਰੇ ਵਰਗਾ ਬੰਦਾ ਬਾਹਰੋਂ ਦੀ ਡਾਕਟਰ ਵਾਲਾ ਪਹਿਰਾਵਾ ਪਾ ਲਵੇ, ਵਕੀਲ ਵਾਲਾ ਪਹਿਰਾਵਾ ਪਾ ਲਵੇ, ਪਰ ਮੈਨੂੰ ਵਕਾਲਤ ਕਰਨੀ ਆਉਂਦੀ ਨਾ ਹੋਵੇ, ਮੈਨੂੰ ਕਿਸੇ ਪੇਸ਼ੈਂਟ ਦਾ ਇਲਾਜ ਕਰਨਾ ਆਉਂਦਾ ਹੀ ਨਾ ਹੋਵੇ, ਤਾਂ ਪਹਿਰਾਵੇ ਪਾਏ ਦਾ ਕੀ ਲਾਭ ਹੈ? ਉਹ ਤੇ ਜਿਹੜਾ ਬੰਦਾ ਇਹ ਕੰਮ ਕਰ ਰਿਹਾ ਹੈ, ਉਹ ਗਲਤੀ ਕਰਦਾ ਪਿਆ ਨਾ, ਉਹ ਬਾਕੀ ਦੇ ਡਾਕਟਰਾਂ ਨੂੰ ਵੀ ਤਾਂ ਬਦਨਾਮ ਹੀ ਕਰ ਰਿਹਾ ਨਾ। ਹੁਣ ਜੇ ਇਹੋ ਜਿਹਾ ਡਾਕਟਰ ਕਿਤੇ ਜਿਹਨੇ ਕੁਝ ਸਿੱਖਿਆ ਹੀ ਨਾ ਹੋਵੇ, ਕੇਵਲ ਕੱਪੜੇ ਪਾ ਕੇ ਕਿਸੇ ਦਾ ਇਲਾਜ ਕਰਨ ਲੱਗ ਪਵੇ, ਆਖੀ ਜਾਵੇ ਮੈਂ ਵੀ ਡਾਕਟਰ ਹਾਂ, ਤੇ ਉਹ ਕੀ ਕਰੇਗਾ? ਬੰਦਾ ਮਾਰ ਕੇ ਛੱਡੇਗਾ ਉਹ। ਤੇ ਬਾਕੀ ਦੇ ਡਾਕਟਰ ਉਹਦੇ ਕਰਕੇ ਬਦਨਾਮ ਹੋਣਗੇ ਵੀ ਡਾਕਟਰ ਇਦਾਂ ਦੇ ਹੁੰਦੇ ਨੇ। ਸੋ ਬਹੁਤੀ ਵਾਰ ਹੋਇਆ ਕੀ ਹੈ, ਜਦੋਂ ਕੇਵਲ ਬਾਹਰਲੇ ਪਹਿਰਾਵੇ ਦੀ ਗੱਲ ਆਈ ਨਾ, ਅੱਜ ਇੰਟਰਨੈਟ ਉੱਤੇ ਕਈ ਵੀਡੀਓਜ਼ ਵਾਇਰਲ ਹੁੰਦੀਆਂ, ਬਜ਼ੁਰਗ ਬੰਦੇ ਉੱਤੋਂ ਗਾਤਰੇ ਪਾਏ ਹੋਏ ਨੇ ਤੇ ਕਿਸੇ ਪਾਰਟੀ ਦੇ ਵਿੱਚ ਗਏ, ਉੱਥੇ ਸ਼ਰਾਬ ਪੀ ਰਹੇ ਨੇ, ਗਾਤਰਾ ਉੱਤੋਂ ਪਾਇਆ ਹੋਇਆ। ਹੁਣ ਕੀ ਹੈ, ਅੰਦਰ ਪੱਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਹੈ, ਪੱਲੇ ਇਹ ਵਿਚਾਰਾਂ ਆਈਆਂ ਹੀ ਨਹੀਂ ਜਿੱਥੇ ਗੁਰੂ ਸਾਹਿਬ ਸਿਖਾ ਰਹੇ ਨੇ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ, ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਉਹ ਵਿਚਾਰਧਾਰਾ ਪੱਲੇ ਨਹੀਂ ਹੈਗੀ, ਇਸ ਕਰਕੇ ਉਹ ਹਜੇ ਤੱਕ ਬਾਹਰੋਂ ਦੀ ਠੀਕ ਹੈ, ਉਹਨਾਂ ਨੇ ਕਕਾਰ ਧਾਰਨ ਕਰ ਲਏ ਨੇ, ਪਰ ਮਨ ਕਰਕੇ ਅਜੇ ਤੱਕ ਖਾਲਸੇ ਨਹੀਂ ਬਣ ਸਕੇ। ਆਪਣੇ ਅੰਦਰੋਂ ਖਾਲਸੇ ਨੂੰ ਪ੍ਰਗਟ ਕਰੀਏ, ਉਹ ਖਾਲਸਾਈ ਗੁਣਾਂ ਨੂੰ ਆਪਣੇ ਅੰਦਰੋਂ ਪ੍ਰਗਟ ਕਰੀਏ, ਤਾਂ ਸਾਡਾ ਇਹ ਦਿਹਾੜਾ ਮਨਾਇਆ ਸਫਲਾ ਹੈ। ਜਿਹਨੂੰ ਆਪਾਂ ਕਹਿੰਦੇ ਨਾ ਅਸੀਂ ਖਾਲਸੇ ਦਾ ਪ੍ਰਗਟ ਦਿਹਾੜਾ ਮਨਾ ਰਹੇ, ਕਿਤੇ ਅਸੀਂ ਵੀ ਆਪਣੇ ਅੰਦਰੋਂ ਖਾਲਸਾ ਪ੍ਰਗਟ ਕਰ ਸਕੀਏ, ਕਿਸੇ ਅਸੀਂ ਵੀ ਅੰਮ੍ਰਿਤਧਾਰੀ ਹੋ ਸਕੀਏ। ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੇ ਆਖੀ ਨਾ, ਜਿਨ੍ਹਾਂ ਗੁਰਬਾਣੀ ਮਨ ਭਾਈਆ, ਜਿਨ੍ਹਾਂ ਦੇ ਮਨ ਨੂੰ ਗੁਰਬਾਣੀ ਭਾ ਗਈ, ਜਿਨ੍ਹਾਂ ਗੁਰਬਾਣੀ ਮਨ ਭਾਈਆ ਅੰਮ੍ਰਿਤ ਛਕ ਛਕੇ। ਇਹ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚ ਗੁਰੂ ਰਾਮਦਾਸ ਜੀ ਨੇ ਆਖਿਆ। ਕਹਿੰਦੇ ਅੰਮ੍ਰਿਤ ਕਿਹਨਾਂ ਨੇ ਛਕਿਆ? ਜਿਨ੍ਹਾਂ ਦੇ ਮਨ ਨੂੰ ਗੁਰਬਾਣੀ ਭਾ ਗਈ ਹੈ। ਭਾਵ ਗੁਰਬਾਣੀ ਜਿਨ੍ਹਾਂ ਨੂੰ ਚੰਗੀ ਲੱਗਣ ਲੱਗ ਪਈ, ਤੇ ਜਿਨ੍ਹਾਂ ਨੂੰ ਗੁਰਬਾਣੀ ਸੁਣ ਕੇ ਗੁੱਸਾ ਚੜ੍ਹਦਾ ਹੋਵੇ ਨਾ, ਜਿਨ੍ਹਾਂ ਨੂੰ ਤਕਲੀਫ ਹੁੰਦੀ ਹੋਵੇ, ਤੇ ਭਾਵੇਂ ਉਹਨਾਂ ਨੇ ਬਾਹਰੋਂ ਦੀ ਕਕਾਰ ਵੀ ਪਾਏ ਹੋਣ, ਸਮਝ ਲਿਓ ਹਜੇ ਤੱਕ ਉਹਨੇ ਅੰਮ੍ਰਿਤ ਛਕਿਆ ਨਹੀਂ ਹੈ, ਹਜੇ ਤੱਕ ਉਹਨੇ ਅੰਮ੍ਰਿਤ ਛਕਿਆ ਨਹੀਂ। ਆ ਬਹੁਤੇ ਲੋਕਾਂ ਨੂੰ ਜਿਨ੍ਹਾਂ ਨੇ ਕਕਾਰ ਵੀ ਤਨ ਉੱਤੇ ਪਾਏ, ਗੁਰੂ ਗ੍ਰੰਥ ਸਾਹਿਬ ਦਾ ਸੱਚ ਤੁਸੀਂ ਸਾਹਮਣੇ ਰੱਖਦੇ ਹੋ, ਗੁੱਸਾ ਕਰ ਜਾਣਗੇ ਉਹ। ਠੀਕ ਹੈ ਕਕਾਰ ਪਾ ਲਏ, ਪਰ ਮਨ ਕਰਕੇ ਅੰਮ੍ਰਿਤਧਾਰੀ ਨਹੀਂ ਹੋ ਸਕੇ ਅਜੇ ਤੱਕ।
ਕਿਉਂਕਿ ਗੁਰਬਾਣੀ ਮਨ ਨੂੰ ਭਾਉਂਦੀ ਨਹੀਂ ਹੈ। ਜੇ ਗੁਰਬਾਣੀ ਸੁਣ ਕੇ ਗੁੱਸਾ ਚੜ੍ਹਦਾ। ਨਾਮ ਸੁਨਤ ਜਨ ਬਿੱਛੂ ਡਸਾਨਾ, ਜਿਵੇਂ ਬਿੱਛੂ ਨੇ ਡੰਗ ਮਾਰਿਆ ਹੋਵੇ ਨਾ, ਕਈਆਂ ਨੂੰ ਇਹ ਗੁਰਬਾਣੀ ਦੀ ਵਿਚਾਰ ਸੁਣ ਕੇ ਇੰਜ ਹੀ ਲੱਗਦਾ ਕਿ ਜਿਵੇਂ ਬਿੱਛੂ ਨੇ ਡੰਗ ਮਾਰ ਦਿੱਤਾ ਹੋਵੇ। ਤਕਲੀਫ ਹੁੰਦੀ ਹੈ ਉਹਨਾਂ ਨੂੰ, ਪਰੇਸ਼ਾਨ ਹੁੰਦੇ ਨੇ ਉਹ। ਕਿਉਂ? ਸੱਚ ਸੁਣਨ ਦੀ ਆਦਤ ਨਹੀਂ ਹੈ, ਅੰਦਰੋਂ ਖਾਲਸੇ ਨਹੀਂ ਹੋਏ, ਅੰਦਰੋਂ ਦੀ ਸਿੱਖ ਨਹੀਂ ਹੋਏ, ਹਜੇ ਤੱਕ ਵੀ ਉਹ ਪੰਡਤ ਤੇ ਮੁੱਲਾਂ ਦੀ ਵਿਚਾਰਧਾਰਾ ਨੂੰ ਲੈ ਕੇ ਬੈਠੇ ਹੋਏ ਨੇ। ਗੱਲ ਇਹ ਹੈ, ਕਿਸੇ ਨੇ ਪੰਡਤ ਵਾਲੀ ਵਿਚਾਰਧਾਰਾ ਪਕੜੀ ਹੋਈ ਹੈ ਤੇ ਕਿਸੇ ਨੇ ਮੁੱਲਾਂ ਵਾਲੀ ਵਿਚਾਰਧਾਰਾ ਪਕੜੀ ਹੋਈ ਹੈ। ਹਜੇ ਦੂਜਿਆਂ ਦੇ ਹਿਸਾਬ ਨਾਲ ਤੁਰਿਆ ਜਾ ਰਿਹਾ। ਠੀਕ ਹੈ, ਖੰਡੇ ਕੀ ਪਾਹੁਲ ਲਈ ਹੈ, ਵਰਤ ਵੀ ਰੱਖਿਆ ਜਾ ਰਿਹਾ, ਖੰਡੇ ਕੀ ਪਾਹੁਲ ਲਈ ਹੋਈ ਹੈ, ਜਾਤ ਪਾਤ ਦੀ ਵਰਤੋਂ ਵੀ ਕੀਤੀ ਜਾ ਰਹੀ ਹੈ। ਅਸੀਂ ਫਲਾਣੇ ਹੁੰਨੇ ਹਾਂ, ਅਸੀਂ ਫਲਾਣੇ ਹੁੰਨੇ ਹਾਂ, ਅਸੀਂ ਫਲਾਣੇ ਹੁੰਨੇ ਹਾਂ। ਬਾਹਰੋਂ ਦੀ ਪੰਜ ਕਕਾਰਾਂ ਦੇ ਧਾਰਨੀ ਹੋ ਗਏ ਨੇ, ਡੇਰੇਦਾਰਾਂ ਕੋਲ ਅਜੇ ਵੀ ਜਾ ਰਹੇ ਨੇ, ਜੋਤਸ਼ੀਆਂ ਕੋਲ ਅਜੇ ਵੀ ਘੁੰਮ ਰਹੇ ਨੇ, ਹਜੇ ਵੀ ਕਬਰਾਂ ਦੇ ਉੱਤੇ ਜਾ ਕੇ ਮੱਥੇ ਟੇਕੇ ਜਾ ਰਹੇ, ਕਿਉਂਕਿ ਅੰਦਰੋਂ ਦੀ ਖਾਲਸਾ ਨਹੀਂ ਹੋਏ। ਪੰਡਤ ਤੇ ਮੁੱਲਾਂ ਵਾਲੀ ਵਿਚਾਰਧਾਰਾ ਹਜੇ ਵੀ ਉਹ ਲੈ ਕੇ ਬੈਠੇ ਹੋਏ। ਪਰ ਕਬੀਰ ਜੀ ਨੇ ਆਖਿਆ, ਕਹਿੰਦੇ ਮੈਂ ਤੇ ਖਾਲਸਾ ਬਣਨ ਵਾਲੇ ਪਾਸੇ ਨੂੰ ਤੁਰ ਪਿਆ, ਮੈਨੂੰ ਕੋਈ ਵਾਸਤਾ ਨਹੀਂ ਪੰਡਤ ਦੀ ਵਿਚਾਰਧਾਰਾ ਦੇ ਨਾਲ, ਮੁੱਲਾਂ ਦੀ ਵਿਚਾਰਧਾਰਾ ਦੇ ਨਾਲ। ਹਮਰਾ ਝਗੜਾ ਰਹਾ ਨਾ ਕੋਊ, ਪੰਡਿਤ ਮੁੱਲਾਂ ਛਾਡੇ ਦੂ। ਇਹ ਪੰਡਤਾਂ ਵਾਲੀ ਤੇ ਮੁੱਲਾਂ ਵਾਲੀ ਵਿਚਾਰਧਾਰਾ ਮੈਂ ਛੱਡ ਦਿੱਤੀ ਹੈ ਤੇ ਮੈਂ ਇਹ ਵਿਚਾਰਧਾਰਾ ਆਪਣੇ ਜੀਵਨ ਅੰਦਰ ਕਮਾਈ ਹੈ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜੈ ਜਾਨੀ। ਮੈਂ ਆਪਣੇ ਜੀਵਨ 'ਚ ਪ੍ਰੇਮ ਲੈ ਕੇ ਆਇਆ, ਚੰਗੇ ਗੁਣਾਂ ਨੂੰ ਲੈ ਕੇ ਆਇਆ।